ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਜੋਗੀ ਪੀਰ ਦੇ, ਜੋ ਕਿ ਮਾਨਸਾ ਜ਼ਿਲ੍ਹਾ ਦੇ ਵਿੱਚ ਪਿੰਡ ਰੱਲਾ ਦੇ ਵਿੱਚ ਹੈ। ਆਓ ਜੀ, ਅੱਜ ਆਪਾਂ ਸਭ ਤੋਂ ਪਹਿਲਾਂ ਇਹਦੇ ਇਤਿਹਾਸ ਨਾਲ ਸ਼ੁਰੂ ਕਰਦੇ ਹਾਂ। ਇੱਕ ਸਾਖੀ ਤੁਹਾਨੂੰ ਸੁਣਾਉਣ ਲੱਗੀ ਹਾਂ, ਜਿਹਦੇ ਵਿੱਚ ਜੋਗੀ ਪੀਰ ਦਾ ਇਤਿਹਾਸ ਬਾਰੇ ਵਿਆਖਿਆ ਕਰਾਂਗੇ। ਇਹ ਸਾਖੀ ਕਰੀਬ 700 ਸਾਲ ਪੁਰਾਣੀ, ਲਗਭਗ ਸੰਨ 1300 ਦੀ ਹੈ, ਜਦੋਂ ਦੇਸ਼ ਛੋਟੇ-ਛੋਟੇ ਰਜਵਾੜਿਆਂ ਵਿੱਚ ਵੰਡਿਆ ਹੋਇਆ ਸੀ। ਚਹਿਲ ਵੰਸ਼ ਦੀ ਆਪਣੀ ਰਿਆਸਤ ਸੀ, ਜਿੱਥੇ ਅੱਜ ਕੱਲ੍ਹ ਮਾਲਵੇ ਦਾ ਜ਼ਿਲ੍ਹਾ ਮਾਨਸਾ ਹੈ। ਚਹਿਲਾਂ ਦਾ ਪਿੱਛਾ ਪਿੰਡ ਰੱਲਾ ਤੇ ਜੋਗਾ, ਜ਼ਿਲ੍ਹਾ ਮਾਨਸਾ ਹੈ। ਚਹਿਲਾਂ ਦੀ ਰਿਆਸਤ ਨਾਲ ਪਠਾਨਾਂ ਦੀਆਂ ਤਿੰਨ ਰਿਆਸਤਾਂ ਲੱਗਦੀਆਂ ਹਨ। ਰਿਆਸਤਾਂ ਦੀਆਂ ਹੱਦਾਂ ਨੂੰ ਲੈ ਕੇ ਚਹਿਲ ਦੀ ਰਾਜ ਭੱਖੀ ਖਾਂ ਤੇ ਦੂਸਰੀ ਪਠਾਨ ਰਿਆਸਤਾਂ ਚਹਿਲ ਦੀ ਫੌਜ ਨੂੰ ਅਜਿਹੀ ਹਾਲਤ ਕਾਰਨ ਪਿੱਛੇ ਹਟਣਾ ਪਿਆ ਤੇ ਚਹਿਲਾਂ ਨੂੰ ਘਰ ਛੱਡਣੇ ਪੈ ਗਏ। ਅਖੀਰ ਚਹਿਲਾਂ ਨੇ ਪਠਾਨਾਂ ਨੂੰ ਮਾਮਲਾ ਤਾਰਨਾ ਮੰਨ ਲਿਆ ਤੇ ਰਾਜ ਕਰਨ ਲੱਗ ਪਏ, ਜਿਹੜੇ ਚਹਿਲ ਦੂਸਰੇ ਇਲਾਕਿਆਂ ਵਿੱਚ ਚਲੇ ਗਏ ਸਨ। ਬਾਬਾ ਜੋਗੀ ਪੀਰ ਜੀ ਦੇ ਬਾਪ ਦਾ ਨਾਮ ਵਿਜੇਪਾਲ ਜੀ ਅਤੇ ਦਾਦਾ ਜੀ ਦਾ ਨਾਮ ਰਾਣਾ ਕੰਗ ਜੀ। ਵਿਜੇਪਾਲ ਜੀ ਨੂੰ ਭਰਾਵਾਂ ਨੇ ਰਾਜ ਭਾਗ ਦਾ ਹਿੱਸਾ ਨਾ ਦਿੱਤਾ ਤੇ ਵਿਜੇਪਾਲ ਜੀ ਇੱਕ ਫਕੀਰ, ਜੋ ਪਰਮਾਤਮਾ ਦਾ ਰੂਪ ਸੀ, ਉਹਨਾਂ ਦੇ ਪਾਸ ਜਾ ਕੇ ਰਹਿਣ ਲੱਗ ਪਿਆ। ਉਹ ਫਕੀਰ ਕੋਲ ਇੰਦਰਪੁਰੀ ਦੀਆਂ ਪਰੀਆਂ ਆ ਕੇ ਤਲਾਬ ਵਿੱਚ ਇਸ਼ਨਾਨ ਕਰਕੇ ਜਾਂਦੀਆਂ ਸਨ। ਇੱਕ ਵਾਰ ਬਾਕੀ ਪਰੀਆਂ ਵਾਪਸ ਚਲੀਆਂ ਗਈਆਂ ਤੇ ਇੱਕ ਪਰੀ ਫਕੀਰ ਦੇ ਆਸ਼ਰਮ ਵਿੱਚ ਹੀ ਰਹਿ ਗਈ। ਵਿਜੇਪਾਲ ਰਾਜੇ ਦਾ ਪੁੱਤਰ ਸੀ। ਫਕੀਰਾਂ ਨੇ ਪਰੀ ਦੀ ਸਹਿਮਤੀ ਨਾਲ ਉਸ ਦੀ ਸ਼ਾਦੀ ਰਾਜੇ ਦੇ ਪੁੱਤਰ ਵਿਜੇਪਾਲ ਜੀ ਨਾਲ ਕਰਵਾ ਦਿੱਤੀ ਅਤੇ ਵਿਜੇਪਾਲ ਨੂੰ ਉਸ ਦਾ ਰਾਜ ਭਾਗ ਭਰਾਵਾਂ ਤੋਂ ਵਾਪਸ ਕਰਵਾ ਦਿੱਤਾ। ਵਿਜੇਪਾਲ ਜੀ ਦੇ ਘਰ ਚੇਤ ਦੀ ਮੱਸਿਆ ਤੋਂ 4 ਦਿਨ ਬਾਅਦ ਉਸ ਦੀ ਪਰੀ ਦੀ ਕੁੱਖੋਂ ਬਾਬਾ ਜੋਗੀ ਪੀਰ ਜੀ ਦਾ ਜਨਮ ਹੋਇਆ। ਆਪ ਜੀ ਦਾ ਬਚਪਨ ਦਾ ਨਾਮ ਰਾਣਾ ਜੋਗਾ ਸੀ। ਜਦ ਆਪ ਦੀ ਉਮਰ 10 ਸਾਲ ਦੀ ਹੋਈ ਤਾਂ ਆਪ ਮੁੰਡਿਆਂ ਨਾਲ ਖੇਡਣ ਚਲੇ ਜਾਂਦੇ ਸੀ। ਇੱਕ ਵਾਰ ਆਪ ਮਾਲ ਡੰਗਰ ਚਾਰਨ ਵਾਸਤੇ ਗਏ ਤੇ ਦਰਖਤ ਹੇਠਾਂ ਸੌਂ ਗਏ। ਸਮੇਂ ਦੇ ਨਾਲ ਦਰਖਤਾਂ ਦੇ ਪਰਛਾਵੇਂ ਭੌਂ ਗਏ, ਪਰ ਜਿਸ ਰੁੱਖ ਥੱਲੇ ਬਾਬਾ ਜੀ ਸੁੱਤੇ, ਉਸ ਰੁੱਖ ਦੀ ਛਾਂ ਬਾਬਾ ਜੀ ਦੇ ਉੱਪਰ ਹੀ ਰਹੀ। ਰਾਣਾ ਜੋਗੀ ਜੀ, ਜਿਨ੍ਹਾਂ ਨੂੰ ਬਾਬਾ ਜੋਗੀ ਪੀਰ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜਦੋਂ ਉਹਨਾਂ ਨੇ ਆਪਣੇ ਰਾਜ ਦੀ ਵਾਗਡੋਰ ਸੰਭਾਲ ਲਈ ਤਾਂ ਆਪ ਜੀ ਨੇ ਪਠਾਣਾਂ ਨੂੰ ਮਾਮਲਾ ਦੇਣਾ ਬੰਦ ਕਰ ਦਿੱਤਾ ਅਤੇ ਆਪਣੀ ਇੱਕ ਨਿਪੁੰਨ ਫੌਜ ਤਿਆਰ ਕਰ ਲਈ। ਆਪ ਜੀ ਸੁਚੱਜੇ ਢੰਗ ਨਾਲ ਰਾਜ ਕਰਨ ਲੱਗ ਪਏ। ਆਪ ਜੀ ਚਹਿਲਾਂ ਦੇ ਪਿੰਡ ਵਿੱਚ ਜਾ ਕੇ ਚਹਿਲਾਂ ਦੇ ਦੁੱਖ ਸੁੱਖ ਸੁਣਦੇ। ਜੋ ਚਹਿਲ ਦੂਰ ਦੁਰਾਡੇ ਜਾ ਕੇ ਵਸ ਗਏ ਸੀ, ਆਪ ਜੀ ਉਹਨਾਂ ਕੋਲ ਵੀ ਜਾਂਦੇ ਤੇ ਚਹਿਲ ਢੋਲ ਨਗਾਰਿਆਂ ਨਾਲ ਆਪ ਜੀ ਦਾ ਸਵਾਗਤ ਕਰਦੇ। ਆਪ ਜੀ ਨੇ ਬਚਨ ਕੀਤਾ ਸੀ ਕਿ ਚਹਿਲਾਂ ਦੇ ਘਰ ਕਾਲੇ ਅਤੇ ਕਾਣੇ ਬੱਚੇ ਪੈਦਾ ਨਹੀਂ ਹੋਣਗੇ, ਜੇਕਰ ਚਹਿਲ ਆਪਣੇ ਘਰੀਂ ਹੋਰ ਕਿਸੇ ਜਾਤੀ ਦੀਆਂ ਔਰਤਾਂ ਨਹੀਂ ਰੱਖਣਗੇ। ਪਠਾਨ ਰਿਆਸਤਾਂ ਦੇ ਰਾਜੇ ਰਾਣਾ ਜੋਗਾ ਜੀ ਨਾਲ ਮਾਮਲਾ ਬੰਦ ਕਰ ਦੇਣ ਦੇ ਕਾਰਨ ਵੈਰ ਰੱਖਦੇ ਸੀ ਅਤੇ ਆਪਣੀ ਫੌਜੀ ਤਿਆਰੀ ਵੀ ਕਰ ਰਹੇ ਸਨ ਤੇ ਬਾਬਾ ਜੀ ਨੂੰ ਧੋਖੇ ਨਾਲ ਫੜਨਾ ਚਾਹੁੰਦੇ ਸਨ, ਪਰ ਕਾਮਯਾਬ ਨਾ ਹੋ ਸਕੇ। ਤਿੰਨੋਂ ਪਠਾਣੀ ਰਿਆਸਤਾਂ ਰਲ ਕੇ ਵੀ ਬਾਬਾ ਜੀ ਨਾਲ ਜੰਗ ਦੇ ਮੈਦਾਨ ਵਿੱਚ ਟੱਕਰ ਲੈਣ ਤੋਂ ਡਰਦੇ ਸਨ। ਪਠਾਣੀ ਰਾਜਿਆਂ ਨੇ 3 ਲੱਖ ਰੁਪਏ ਰਾਜਾ ਤੈਸੂਰ ਲੰਗ ਨੂੰ ਦੇ ਕੇ ਫੌਜੀ ਇਮਦਾਦ ਲੈਣ ਲਈ ਰਾਜ਼ੀ ਕਰ ਲਿਆ। ਪਠਾਨੀ ਰਿਆਸਤਾਂ ਨੇ ਜਰਨੈਲ ਨਜ਼ਾਕਤ ਖਾਂ, ਹਲਪਤ ਖਾਂ, ਮਾਦੂਮ ਅਤੇ ਭੱਟੀ ਖਾਂ ਦਾ ਜਵਾਈ ਰੁਸਤਮ ਖਾਂ ਨੇ ਆਪਣੀਆਂ ਫੌਜਾਂ ਨਾਲ ਚਹਿਲਾਂ ਦੀ ਰਿਆਸਤ 'ਤੇ ਚੜ੍ਹਾਈ ਕਰ ਦਿੱਤੀ।
ਇੱਧਰ ਰਾਣਾ ਜੋਗਾ ਜੀ ਆਪਣੀ ਜਰਨੈਲਾਂ ਮਾਹਰੀ ਚੰਦ ਅਤੇ ਫੱਤਾ ਸਮੇਤ ਆਪਣੀ ਫੌਜ ਲੈ ਕੇ ਜੰਗ ਦੇ ਮੈਦਾਨ ਵਿੱਚ ਆ ਗਏ। ਇੱਕ ਪਾਸੇ ਚਾਰ ਰਿਆਸਤਾਂ ਦੀਆਂ ਫੌਜਾਂ ਤੇ ਇੱਕ ਪਾਸੇ ਚਹਿਲ ਦੀ ਫੌਜ। ਘਮਸਾਨ ਦਾ ਯੁੱਧ ਹੋਇਆ, ਲਾਸ਼ਾਂ ਦੇ ਢੇਰ ਲੱਗ ਗਏ, ਧਰਤੀ ਲਹੂ ਨਾਲ ਰੰਗੀ ਗਈ। ਸੂਰਮੇ ਵੱਧ ਤੋਂ ਵੱਧ ਲੜ ਰਹੇ ਸਨ। ਇਸ ਦੌਰਾਨ ਰਾਣਾ ਜੋਗਾ ਜੀ ਲੜਦੇ ਲੜਦੇ ਦੁਸ਼ਮਣ ਫੌਜਾਂ ਦੇ ਘੇਰੇ ਵਿੱਚ ਆ ਗਏ। ਕਿਸੇ ਸੂਰਮੇ ਦੀ ਤਲਵਾਰ ਨਾਲ ਰਾਣਾ ਜੋਗਾ ਜੀ ਦਾ ਸੀਸ ਲੱਥ ਗਿਆ। ਰਾਣਾ ਜੋਗਾ ਜੀ ਇੰਨੇ ਜੋਸ਼ ਨਾਲ ਲੜ ਰਹੇ ਸਨ ਕਿ ਉਹਨਾਂ ਦਾ ਧੜ ਬਿਨਾਂ ਸੀਸ ਤੋਂ ਹੀ ਲੜਨ ਲੱਗ ਪਿਆ। ਇਹ ਦੇਖ ਕੇ ਦੁਸ਼ਮਣ ਫੌਜਾਂ ਮੈਦਾਨ ਛੱਡ ਕੇ ਭੱਜ ਨਿਕਲੀਆਂ। ਪਠਾਨ ਭੱਜੇ ਜਾਂਦੇ ਕਹਿ ਰਹੇ ਸਨ, "ਜੋਗਿਆ ਨਾ ਮਾਰੀਂ, ਅਸੀਂ ਤੈਨੂੰ ਪੀਰ ਕਹਿ ਕੇ ਮੰਨਾਂਗੇ, ਨਾ ਮਾਰੀਂ, ਤੂੰ ਸਾਡਾ ਪੀਰ।" ਪੀਰ ਕਹਿ ਕੇ ਭੱਜ ਰਹੇ ਸਨ। ਇਸ ਕਾਰਨ ਕਰਕੇ ਰਾਣਾ ਜੋਗਾ ਜੀ ਨੂੰ ਬਾਬਾ ਜੋਗੀ ਪੀਰ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ। ਇਸ ਜੰਗ ਤੋਂ ਬਾਅਦ ਬਹੁਤ ਸਾਰੇ ਪਠਾਨ ਚਹਿਲਾਂ ਦੇ ਅਧੀਨ ਹੋ ਗਏ। ਬਾਬਾ ਜੀ ਦਾ ਇਹ ਅਸਥਾਨ ਪਿੰਡ ਰੱਲਾ, ਜ਼ਿਲ੍ਹਾ ਮਾਨਸਾ ਦੇ ਨਜ਼ਦੀਕ ਹੈ। ਇਸ ਸਥਾਨ ਤੇ ਹੁਣ ਵੀ ਕਰੀਬ 250 ਏਕੜ ਰਕਬੇ ਵਿੱਚ ਪੁਰਾਤਨ ਜੰਗਲ ਹੈ। ਇੱਕ ਵਾਰ ਬੀਕਾਨੇਰ ਦਾ ਇੱਕ ਸ਼ਾਹੂਕਾਰ, ਜਿਸ ਦੇ ਘਰ ਕੋਈ ਔਲਾਦ ਨਹੀਂ ਸੀ, ਦੇਵੀ ਮਾਤਾ ਦੇ ਮੰਦਰ ਸੁੱਖਨਾ ਸੁੱਖਣ ਲਈ ਕਾਫੀ ਸੰਗਤਾਂ ਸਮੇਤ ਪਹਾੜਾਂ ਵੱਲ ਜਾ ਰਿਹਾ ਸੀ। ਜਦ ਇਹ ਕਾਫਲਾ ਚੱਲਦਾ ਚੱਲਦਾ ਇਸ ਸਥਾਨ ਦੇ ਨੇੜਿਓਂ ਲੰਘ ਰਿਹਾ ਸੀ ਤਾਂ ਸੁੱਕੀ ਥਾਂ ਹੀ ਗੱਡੀਆਂ ਖੁੱਭ ਗਈਆਂ। ਇਹ ਕੌਤਕ ਦੇਖ ਕੇ ਸਾਰੀ ਸੰਗਤ ਹੈਰਾਨ ਹੋ ਗਈ। ਇਸ ਦੌਰਾਨ ਸ਼ਾਹੂਕਾਰ ਨੂੰ ਆਵਾਜ਼ ਪਈ ਕਿ ਤੁਹਾਨੂੰ ਅੱਗੇ ਜਾਣ ਦੀ ਲੋੜ ਨਹੀਂ, ਤੁਹਾਡੀ ਸੁੱਖਨਾ ਇੱਥੇ ਹੀ ਪੂਰੀ ਹੋ ਜਾਵੇਗੀ ਤੇ ਗੱਡੀਆਂ ਵੀ ਤੁਰ ਪੈਣਗੀਆਂ। ਸਾਡੀ ਨਿਸ਼ਾਨੀ ਬਣਾਈਂ, ਰਾਤ ਇੱਥੇ ਕੱਟੋ, ਨੀਵੇਂ ਥਾਂ ਤੇ ਡੀਮ ਪੁੱਟੋ, ਪਾਣੀ ਦਾ ਸੋਮਾ ਨਿਕਲ ਆਵੇਗਾ। ਸ਼ਾਹੂਕਾਰ ਨੇ ਇਸੇ ਤਰ੍ਹਾਂ ਕੀਤਾ। ਸਮਾਂ ਪਾ ਕੇ ਸ਼ਾਹੂਕਾਰ ਦੇ ਘਰ ਪੁੱਤਰ ਪੈਦਾ ਹੋ ਗਏ। ਸ਼ਾਹੂਕਾਰ ਨੇ ਬਾਬਾ ਜੀ ਦਾ ਪੱਕਾ ਮੰਦਰ ਬਣਵਾਇਆ। ਬਾਅਦ ਵਿੱਚ ਪਟਿਆਲੇ ਦੀ ਮਹਾਰਾਣੀ ਦੇ ਬੱਚਾ ਨਾ ਹੋਣ ਕਾਰਨ ਸੁੱਖਨਾ ਸੁੱਖੀ ਕਿ ਬਾਬਾ ਜੋਗੀ ਪੀਰ ਸਾਹਿਬ ਜੀ, ਮੇਰੇ ਘਰ ਬੱਚਾ ਹੋਵੇ ਤਾਂ ਮੈਂ ਮੰਦਰ ਦੀ ਸੇਵਾ ਪਟਿਆਲਾ ਦੀ ਮਹਾਰਾਣੀ ਨੇ ਕਰਵਾਈ। ਇੱਥੇ ਤਿੰਨ ਮੰਜ਼ਲਾ ਮੰਦਰ ਬਣਿਆ ਹੈ, ਜਿਸ ਨੂੰ ਬਾਬੇ ਦੀ ਬੁਲੰਦ ਕਿਹਾ ਜਾਂਦਾ ਹੈ। ਹੁਣ ਆਪਾਂ ਪ੍ਰਸ਼ਾਦ ਲੈ ਲਈਏ ਜੀ, ਫਿਰ ਤੁਹਾਨੂੰ ਅੱਗੇ ਦੇ ਦਰਸ਼ਨ ਕਰਾਉਣੇ ਆ। ਬਾਹਰ ਨਿਕਲਦਿਆਂ ਹੀ ਤੁਹਾਨੂੰ ਮੇਲਾ ਸਜਿਆ ਮਿਲੂਗਾ, ਜੋ ਕਿ ਹਰ 6 ਮਹੀਨੇ ਬਾਅਦ ਲੱਗਦਾ ਹੁੰਦਾ ਹੈ। ਅੱਜ ਇੰਨਾ ਰਸ਼ ਨਹੀਂ, ਅੱਜ ਹਜੇ ਮੇਲਾ ਸਟਾਰਟ ਹੋਣ ਵਾਲਾ, ਪਹਿਲਾ ਦਿਨ ਹੈ, ਦੂਸਰੇ ਦਿਨ ਤੋਂ ਜ਼ਿਆਦਾ ਰਸ਼ ਹੋਣਾ ਸਟਾਰਟ ਹੁੰਦਾ ਹੈ। ਇੱਥੇ ਲੋਕ ਜੀ ਇੱਕ ਪਾਸੇ ਮਿੱਟੀ ਕੱਢਦੇ ਆ, ਆਪਾਂ ਵੀ ਹੁਣ ਮਿੱਟੀ ਕੱਢਣ ਚੱਲੇ ਆ। ਇੱਧਰ ਸਰੋਵਰ ਬਣੇ ਹੋਏ ਆ ਜੀ, ਜਿਨ੍ਹਾਂ ਨੇ ਇਸ਼ਨਾਨ ਕਰਨਾ ਜਾਂ ਪੰਜ ਇਸ਼ਨਾਨਾ ਕਰਨੀ ਹੈ। ਪੰਜ ਇਸ਼ਨਾਨਾ ਕਰਨ ਤੋਂ ਬਾਅਦ ਆਪਾਂ ਹੁਣ ਮਿੱਟੀ ਕੱਢਦੇ ਹਾਂ ਜੀ। ਸੱਤ ਵਾਰ ਮਿੱਟੀ ਚੱਕ ਕੇ ਤੁਸੀਂ ਪਾ ਲੈਣੀ ਹੈ ਇਹਦੇ ਵਿੱਚ। ਤੁਸੀਂ ਆਪਣੀ ਤੇ ਕਿਸੇ ਹੋਰ ਦੀ ਵੀ ਮਿੱਟੀ ਕੱਢ ਸਕਦੇ ਆ ਤਾਂ। ਤੇ ਫਾਈਨਲੀ ਇਸ ਟਿੱਲੇ ਦੇ ਉੱਪਰ ਜਾ ਕੇ ਤੁਸੀਂ ਸੁੱਟ ਦੇਣੀ ਹੈ। ਆਪਣੇ ਮਨ ਦੇ ਵਿੱਚ ਜੋ ਵੀ ਮਨੋਕਾਮਨਾ ਤੁਸੀਂ ਚਾਹੁੰਦੇ ਹੋ, ਇੱਥੇ ਸੁੱਖ ਸਕਦੇ ਹੋ।
ਜਿਨ੍ਹਾਂ ਲੋਕਾਂ ਦੇ ਮਨ ਵਿੱਚ ਘਰ ਦੀ ਇੱਛਾ ਹੁੰਦੀ ਹੈ, ਉਹ ਇੱਥੇ ਐਵੇਂ ਇੱਟਾਂ ਦੇ ਨਾਲ ਆਪਣਾ ਘਰ ਬਣਾ ਕੇ ਚਲੇ ਜਾਂਦੇ ਹੈ ਤੇ ਜਦੋਂ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਇੱਥੇ ਸੁੱਖ ਲਾਉਣ ਆਉਂਦੇ ਹੈ। ਲੋਕਾਂ ਨੇ ਵੱਡੇ ਛੋਟੇ ਘਰ ਆਪਣੀ ਸ਼ਰਧਾ ਦੇ ਅਨੁਸਾਰ ਬਣਾਏ ਹੋਏ ਹੈ ਤੇ ਆ ਕਿਸੇ ਨੇ ਸਬਰ ਸੰਤੋਖ ਨਾਲ ਨਿੱਕਾ ਜਿਹਾ ਘਰ ਬਣਾਇਆ। ਤੇ ਹੁਣ ਆਪਾਂ ਐਜ਼ ਯੂਜੂਅਲ ਮੇਲੇ ਤੋਂ ਸ਼ਾਪਿੰਗ ਕਰਨ ਵਾਲਾ ਸ਼ਗਨ ਵੀ ਪੂਰਾ ਕਰ ਲਈਏ। ਬੱਚੇ ਨੇ ਨਾਲ ਇੱਕ ਟੋਏ ਲਿਆ ਤੇ ਮੈਂ ਚੂੜੀਆਂ ਲਈਆਂ ਸੀ। ਤੇ ਆ ਉਹ ਘੋੜੇ ਮਿਲਦੇ ਆ ਜੀ ਬਾਹਰੋਂ, ਜਿਹੜੇ ਲੋਕ ਸੁੱਖ ਪੂਰੀ ਹੋਣ ਤੇ ਚੜਾਉਂਦੇ ਆ। ਹੋਰ ਵੀ ਤੁਹਾਨੂੰ ਤਰ੍ਹਾਂ ਤਰ੍ਹਾਂ ਦਾ ਸਮਾਨ ਇੱਥੇ ਮੇਲੇ ਤੋਂ ਮਿਲ ਜੂਗਾ। ਸ਼ਾਪਿੰਗ ਕਰਨ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਘਰੇ। ਤੁਸੀਂ ਮੇਰੇ ਨਾਲ ਜੁੜੇ ਰਹਿਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਮੇਰੇ ਅਗਲੇ ਵਲੌਗ ਦੇਖਣ ਦੇ ਲਈ। ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ ਜੀ। ਮਿਲਦੇ ਹਾਂ ਅਗਲੇ ਵਲੌਗ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।